ਇਹ ਜੋ CCTV video ਤੁਸੀਂ ਵੇਖ ਰਹੇ ਹੋ, ਇਹ ਲੁਧਿਆਣਾ ਦੀ ਦੱਸੀ ਜਾ ਰਹੀ ਹੈ ਤੇ ਇਸ ਦੇ ਵਿੱਚ ਕੁਝ ਲੋਕ ਇਕੱਠੇ ਹੋ ਕੇ ਇੱਕ ਵਿਅਕਤੀ ਦੀ ਕੁੱਟਮਾਰ ਕਰ ਰਹੇ ਨੇ ਤੇ ਕੁੱਟਮਾਰ ਕਰਦੇ ਹੋਏ ਇਸ ਵਿਅਕਤੀ ਦੀ ਧੋਕੜੇਸ ਵੀ ਹੁੰਦੀ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਘਟਨਾ ਲੁਧਿਆਣਾ ਦੀ ਤਾਂ ਦੱਸੀ ਜਾ ਰਹੀ ਹੈ, ਲੇਕਿਨ ਇਸ ਘਟਨਾ ਦੇ ਪਿੱਛੇ ਤੇ ਇਸ ਕੁੱਟਮਾਰ ਕਰਨ ਦੇ ਪਿੱਛੇ ਕੀ ਕਾਰਨ ਨੇ, ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਤੇ ਨਾ ਹੀ ਇਸ ਗੱਲ ਦੀ ਤਸਦੀਕ ਹੋ ਸਕੀ ਹੈ ਕਿ ਇਹ ਸਿਆਸੀ ਆਗੂ ਜੋ ਦੱਸਿਆ ਜਾ ਰਿਹਾ ਹੈ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਹੈ। ਲੇਕਿਨ ਕੁਝ ਲੋਕ ਨੇ ਜੋ ਇਕੱਠੇ ਹੋ ਕੇ ਇਸ ਵਿਅਕਤੀ ਦੀ ਕੁੱਟਮਾਰ ਕਰ ਰਹੇ ਨੇ ਤੇ ਗਲੀ ਦੇ ਵਿੱਚ ਇਕੱਠੇ ਹੋਏ ਇਹ ਲੋਕ ਉਸ ਨੂੰ ਗਲ ਤੋਂ ਫੜਦੇ ਨੇ ਤੇ ਕਾਫੀ ਦੇਰ ਤੱਕ ਇਸ ਨੂੰ ਕੁੱਟਦੇ ਰਹਿੰਦੇ ਨੇ। ਇਸ ਦਰਮਿਆਨ ਹੀ ਜਿਸ ਵਿਅਕਤੀ ਨੂੰ ਕੁੱਟਿਆ ਜਾ ਰਿਹਾ ਹੈ, ਉਹ ਆਪਣੀ ਮੋਬਾਈਲ ਦੇ ਨਾਲ ਵੀਡੀਓ ਵੀ ਬਣਾਉਂਦਾ ਹੋਇਆ ਵਿਖਾਈ ਦਿੰਦਾ ਹੈ, ਲੇਕਿਨ ਇਕੱਠੇ ਹੋਏ ਲੋਕ ਉਸ ਨੂੰ ਵੀਡੀਓ ਤੱਕ ਵੀ ਬਣਾਉਣ ਨਹੀਂ ਦਿੰਦੇ ਤੇ ਉਸ ਨੂੰ ਹੇਠਾਂ ਸੁੱਟ ਲੈਂਦੇ ਨੇ ਤੇ ਇਸ ਤੋਂ ਬਾਅਦ ਉਸ ਨੂੰ ਛੱਡ ਦਿੰਦੇ ਨੇ ਤੇ ਉਹ ਵਿਅਕਤੀ ਪਾਸੇ ਹੋ ਕੇ ਖੜਾ ਰਹਿੰਦਾ ਹੈ ਤੇ ਲੋਕ ਉਸ ਨਾਲ ਬਹਿਸ ਕਰਦੇ ਹੋਏ ਵਿਖਾਈ ਦਿੰਦੇ ਨੇ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।